ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸੱਜਣੋ ਸਾਹਿਬ ਚੜ੍ਹਦੀ ਕਲਾ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਤੇ ਤਹਿਸੀਲ ਫ਼ਿਰੋਜ਼ਪੁਰ, ਪਿੱਪਲ ਕੋਲ ਪਹੁੰਚੇ ਆ। ਦੋ ਵਹਿੜਾਂ, ਇੱਕ ਜਰਸੀ ਤੇ HF cross. ਦੋਵੇਂ ਵਹਿੜਾਂ ਸੱਜਣੋ ਚੰਗੀਆਂ। ਨਰਖ ਪਰਖ ਤਸੱਲੀ ਤੁਹਾਡਾ ਫਰਜ਼ ਬਣਦਾ ਆ ਕੇ ਕਰਨੀ, ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਬਾਕੀ ਡਿਟੇਲ ਆਪਣੀ ਸਾਰੀ ਬਾਈ ਪਿੱਪਲ ਤੋਂ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ ਆ।
ਚੰਗੀਆਂ ਦੋਵੇਂ।
ਤੇ ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉਹ ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੱਲ ਸ਼ੁਕਰ ਹੈ ਰੱਬ ਦਾ। ਸਿਹਤਾਂ ਕਾਇਮ ਹੈ?
ਹਾਂਜੀ ਹਾਂਜੀ, ਕਾਇਮ ਆ।
ਚਲੋ ਤੇ ਐਡਰੈਸ ਕਰੀਏ ਨੋਟ।
ਐਡਰੈਸ ਜੀ ਆਪਣਾ ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਵੀ ਫ਼ਿਰੋਜ਼ਪੁਰ ਜੀ। ਲਾਗੇ ਸ਼ਹਿਰ ਲੱਗਦਾ ਜੀ ਮੱਲਾਂ ਵਾਲਾ, ਲਾਗੇ ਮੱਖੂ ਲਾਗੇ ਆ ਜੀ।
ਤੇ ਮੋਬਾਈਲ ਨੰਬਰ ਜੀ?
9779502019, 9779502019।
ਠੀਕ ਹੈ।
ਹਾਂਜੀ।
ਤੇ ਦੋ ਪਸ਼ੂ ਹੀ ਹੈ ਨਾ? ਦੋਵੇਂ ਵਹਿੜਾਂ ਹੀ ਵਹਿੜਾਂ।
ਹਾਂਜੀ।
ਇਹ ਇੱਕ ਸੂਈ ਬਿਲਕੁਲ?
ਹਾਂਜੀ, ਇੱਕ ਸੂਈ ਹੈ ਜੀ ਕੱਲ।
ਠੀਕ ਹੈ, ਕੱਲ ਸੂਈ ਆ।
ਹਾਂਜੀ।
ਕਿੰਨੇ ਬੋਲੇ ਤੋਂ ਬਾਈ ਸਟਾਰਟਿੰਗ ਕੀਤੀ ਇਹਨੇ ਵਹਿੜ ਨੇ?
ਇਹ 10 ਕਿਲੋ ਤੋਂ ਸਟਾਰਟਿੰਗ ਹੋਈ ਜੀ, ਕੱਲ ਸੂਈ ਹੈ ਜੀ।
10 ਕਿਲੋ ਤੋਂ।
ਹਾਂਜੀ।
ਚਲੋ ਤੋਰ ਦੇ ਮੇਰਾ ਭਰਾ। 10 ਕਿਲੋ ਤੋਂ ਸੱਜਣੋ ਇਹਨੇ ਸਟਾਰਟਿੰਗ ਕੀਤੀ ਆ। ਵਹਿੜ ਚੰਗੀ ਆ, ਥਣ ਥੁਣ ਬੜਾ ਸੋਹਣਾ ਲੱਗਾ। ਦੁੱਧ 15-16 ਦੁੱਧ ਭਰ ਜੀ ਨਹੀਂ?
ਦੁੱਧ ਆਰਾਮ ਨਾਲ ਦਊਗੀ।
15-16 ਕਿਲੋ ਭਰਨਾ ਚਾਹੀਦਾ ਹਨਾ।
ਕਿਲੋ ਏਡੀ ਵਹਿੜ ਨੂੰ ਦੁੱਧ
ਬਾਕੀ ਥਣ ਲੇਵਾ ਚੰਗਾ ਲੱਗਾ ਸੱਜਣੋ, ਮੁੱਠੀ ਮੁੱਠੀ ਥਣ ਆ। ਟਾਈਮ ਜਿਹੜਾ ਨੋਟ ਕਰਿਓ ਬਈ 12 ਕੁ ਵਜੇ ਦਾ ਦੁਪਹਿਰ ਦਾ ਹੀ ਆ। ਤੇ ਆਪਣਾ ਜਿਹੜੀ ਜੈਸ ਲਾ ਲਿਓ। ਸ਼ਾਮੀ ਸਵੇਰ ਕਿੰਨੇ ਵਜੇ ਸ਼ਾਮ ਨੂੰ ਤੇ ਸਵੇਰ ਚਵਾਈ ਹੁੰਦੀ ਆ?
ਚਵਾਈ ਜੀ ਆਪਣੀ 6, 6:30 ਵਜੇ ਦੀ ਸੁਬਾਹ ਹੀ।
ਠੀਕ ਹੈ, ਦਿਨੇ?
ਹਾਂਜੀ।
ਇੰਨੇ ਵਜੇ ਸ਼ਾਮ ਨੂੰ?
ਇੰਨੇ ਵਜੇ ਸ਼ਾਮ ਨੂੰ।
ਓਕੇ ਬਈ, ਆਪਣੇ ਟਾਈਮ ਦਾ ਅੰਦਾਜ਼ਾ ਲਾਇਓ ਕਿ 6, 6:30 ਵਜੇ ਸਵੇਰ ਤੇ ਇੰਨੇ ਵਜੇ ਸ਼ਾਮ ਨੂੰ। ਲਓ ਜੀ। ਤੇ ਆਹ ਬੱਚੇ ਨੂੰ ਸੱਜਣੋ ਜਨਮ ਦਿੱਤਾ, ਬੱਚਾ ਬੜਾ ਸੋਹਣਾ। ਤੇ ਬਾਈ ਕੀਮਤ ਪਿੱਪਲ ਸਿੰਘ ਕੀ ਕਰ ਦਈਏ?
ਕੀਮਤ ਜੀ ਵੈੜ ਤਾਂ 60,000 ਦੀ, 52,000 ਦੀ ਦੇ ਦਾਂਗੇ। ਹਾਂ।
ਹਾਂ ਤੇ ਨਾ ਹੀ?
ਹਾਂਜੀ।
50 ਦੀ ਨਾ ਕਰ ਦਈਏ?
ਵੇਖ ਲਓ, ਵੈੜ ਵੱਡੀ ਜੇ।
ਵੈੜ ਤੇ ਵੱਡੀ ਆ ਪੂਰੀ ਹਨਾ।
ਹਾਂਜੀ।
ਕਿਆ ਬਾਤ ਹੈ, ਥਣ ਲੇਵਾ ਬੜਾ ਸੋਹਣਾ ਸੱਜਣੋ ਲੱਗਾ। ਬਿਲਕੁਲ।
ਫੇਰ ਠੰਡੀ ਠੁੰਡੀ ਸੀਲ ਬੜੀ ਕਰਮਾਂ ਵਾਲੀ।
ਜੇ ਇਸ ਤਰ੍ਹਾਂ ਹੀ
ਮਰਜ਼ੀ ਐਵੇਂ ਹੀ ਜਿਵੇਂ ਮਰਜ਼ੀ ਚਵਾਈ ਧਾਰਾ ਕੱਢ ਕੇ ਵਿਖਾਈ ਆਵੇ। ਹੁਣੇ ਪਸਮ ਪੈਣਾ ਇਹਨੇ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ।
ਮਾਰ ਦੋ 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 ਧਾਰਾਂ।
ਭਾਵੇਂ ਬੱਚਾ ਛੱਡੋ ਨਾ ਛੱਡੋ, ਹੁਣ ਆਵੇ ਪਸਮ ਪੈਣਾ ਇਹਨੇ ਇਸ ਤਰ੍ਹਾਂ।
ਅਜੇ ਪਸਮੀ ਨਹੀਂ ਨਾ, ਅਜੇ ਥਣਾਂ 'ਚ ਨਹੀਂ ਦੁੱਧ ਹੈਗਾ।
ਪਸਮ ਪੈਣਾ ਜੀ।
ਚਲੋ।
ਬੱਚੇ ਦੀ ਕੋਈ ਪਰਵਾਹ, ਕੋਈ ਢੰਗਾ ਢੁੰਗਾ ਨਹੀਂ ਪਾਉਣ ਦੀ ਲੋੜ ਹੈਗੀ।
ਇਸ ਤਰ੍ਹਾਂ ਹੀ। ਹਾਂਜੀ। ਏਡੀ ਸੀਲ ਆ।
ਬਾਹ ਹੁਣੇ ਇਹਨੇ ਪਸਮ ਪੈਣਾ।
ਓਕੇ, ਓਕੇ। ਲਓ ਸੱਜਣੋ, ਇੱਕ ਇੱਕ ਦੋ ਦੋ ਧਾਰਾਂ ਬਾਈ ਕਹਿੰਦਾ ਇਸ ਤਰ੍ਹਾਂ ਹੀ ਆਪਾਂ ਮਰਵਾ ਕੇ ਜਿਹੜੀਆਂ ਵੀਡੀਓ ਦੇ ਵਿੱਚ ਵਿਖਾ ਦਿੰਨੇ ਆ।
ਬੱਚਾ ਵਿਖਾ ਦਿਆ ਜੀ।
ਤੇ ਬੱਚਾ ਜਿਹੜਾ ਬਿਲਕੁਲ ਗਿੱਲਾ ਨਾੜੂ ਸੱਜਣੋ, ਤੁਸੀਂ ਨਾੜੂ ਵੀ ਬੱਚੇ ਦਾ ਬਿਲਕੁਲ ਵੇਖ ਸਕਦੇ, ਗਿੱਲਾ ਹੀ ਆ, ਕਿ ਜਿਵੇਂ ਕੱਲ੍ਹ ਦੀ ਸੂਈ ਹੁੰਦੀ ਆ, ਅੰਦਾਜ਼ਾ ਲਾਈਏ। ਤੇ ਮਾਰਦੇ ਇੱਕ ਇੱਕ ਉਂਝ ਮਾਰਦੇ।
ਹਾਂ, ਧਾਰ ਮੋਟੀ।
ਧਾਰ ਬੜੀ ਮੋਟੀ ਆ ਹਨਾ?
ਪੋਲੀ ਐਨ, ਚੋਣ ਚਾਣ ਬਹੁਤ ਪੋਲੀ।
ਕਿਆ ਬਾਤ ਹੈ। ਠੀਕ ਆ।
ਠੰਡੀ ਬੜੀ ਕਰਮਾਂ ਵਾਲੀ।
ਵਾਕਈ।
ਮੱਝ ਵਰਗੀ ਆ।
ਹੁਣ ਪਸਮੂ ਹਨਾ?
ਇਹ ਥੋੜੀ ਤਹਿ ਮਾਰ ਗਈ ਵੈੜ।
ਤਾਜ਼ਾ ਸੂਇਆ ਨਾ ਪਸ਼ੂ।
ਹਾਂਜੀ।
ਤੇ ਰੇਟ ਬਾਈ 50 ਦੀ ਸਿਰਫ ਦੇ ਦਈਏ ਫਿਕਸ ਹੀ?
ਹਾਂਜੀ, 50 ਦੀ ਜੈਸ ਨੋ ਹੀ ਹੋਣੀ।
ਓਕੇ। ਆ ਗਈ ਗੱਭਣ ਜਰਸੀ।
ਹਾਂਜੀ।
ਕਿੰਨਾ ਕੁ ਟਾਈਮ ਰਹਿ ਗਿਆ?
ਇਹ ਜੀ ਕੋਈ ਹਫ਼ਤਾ ਲੈ ਜੇ, 5-7 ਦਿਨ ਇੱਥੇ, ਹਫ਼ਤੇ ਦੇ ਅੰਦਰ ਅੰਦਰ ਸੂ ਪੂਗੀ।
ਠੀਕ ਹੈ।
ਹਾਂਜੀ।
ਲੈ ਜਾਣੇ 10 ਦਿਨ ਅਜੇ।
ਹਾਂਜੀ।
ਬਣੂ ਚੰਗੀ ਥੱਲਿਓਂ।
ਬਣੂਗੀ, ਸੀਲ ਸੂਲ ਠੰਡੀ ਚੰਗੀ ਆ।
ਅੱਛਾ।
ਐ ਦੋਵੇਂ ਵਹਿੜਾਂ ਦੋਵੇਂ ਠੰਡੀਆਂ ਬੜੀਆਂ ਨੇ।
ਚਲੋ ਕੋਈ ਨਹੀਂ।
ਐ ਜਿਵੇਂ ਮਰਜ਼ੀ ਮੱਝਾਂ ਵਰਗੀਆਂ ਨਵਾਈ ਜਾਈਏ।
ਤੋਰਾ ਕਰਵਾ ਚੈੱਕ ਖੋਲ ਕੇ ਇਹਦਾ ਵੀ। ਦੂਜਾ ਸੂਆ ਸੱਜਣੋ, ਬਾਹਲੀ ਚੰਗੀ ਇਹ ਵੀ। ਤੇ ਜਰਸੀ ਆ ਗਈ। ਇਹ ਵੱਡੇ ਢਾਂਚੇ 'ਚ ਆ, ਇਹ ਜਿਵੇਂ ਜਿਹਨੂੰ ਪੰਜਾਬ ਵਾਲੀ ਕਹਿ ਦਈਏ, ਵੱਡੇ ਢਾਂਚੇ 'ਚ, ਇੱਕ ਛੋਟੇ 'ਚ ਹੁੰਦੀ, ਉਹ ਨਹੀਂ ਗੱਲ। ਇਹ ਆਪਣੀ ਵੱਡੀ ਮੰਨ ਕੇ ਸੌਦਾ ਕਰਿਓ। ਤੇ ਬਾਕੀ ਟਾਈਮ ਦਾ ਅੰਦਾਜ਼ਾ ਲਾ ਲਿਓ, ਕੋਈ 10 ਤੋਂ 12 ਦਿਨ ਬਾਕੀ ਜਾ ਸਕਦੀ ਆ, ਕਿਉਂਕਿ ਪੁੜੇ ਪੜੇ ਨਹੀਂ ਅਜੇ ਪੂਰੇ ਕੋਈ ਫਿਸੇ, ਖਾਸ ਕਰਕੇ ਬਣੂ ਤਣੂਗੀ ਪੂਰੀ। ਲਓ ਬਾਈ।
ਇਹ ਗਰਮੀ ਦੇ ਤੋਹਫੇ ਆ ਜੀ।
ਹਾਂ, ਠੀਕ ਹੈ ਜੀ।
ਠੰਡੀਆਂ ਸੀਲ ਆ।
ਲਓ ਜੀ। ਤੇ ਇਹਦੀ ਬਾਈ ਕੀਮਤ ਫਿਰ ਕੀ ਕਰ ਦਈਏ?
ਦੇ ਦਈਏ ਬਾਈ 50 ਦੀ।
ਜੈਸ ਨੋ।
45 ਦੀ ਦੇ ਦਾਂਗੇ, ਹਾਂ।
ਹਾਂ, ਨਹੀਂ। ਲਓ ਜੀ ਸੱਜਣੋ, 45,000 ਦੀ ਜੈਸ ਨੋ ਬਾਈ ਕਹਿੰਦਾ ਇਹ ਦੇਣੀ ਆ, ਉਹ 50 ਦੀ। ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।